ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਸ਼ੁਰੂ ਫੇਰ। ਸਾਰੀ ਮਸ਼ੀਨਰੀ ਹੁਣ ਖਲੋਤੀ ਆ, ਬੰਦੇ ਖਲੋਤੇ ਆ, ਚਾਹ ਪਾਣੀ ਬਣੂਗਾ ਤੇ ਫੇਰ ਜਾ ਕੇ ਬੰਦੇ ਹੌਲੀ ਹੌਲੀ ਰੈਡੀ ਹੋਣਗੇ ਸਾਰੇ। ਇਹ ਬੰਦੇ ਬਿਸਤਰਿਆਂ ਚੋਂ ਨਿਕਲਣ ਡਏ ਆ, ਅਸੀਂ ਤੇ ਆਪ ਅਜੇ ਬਿਸਤਰਿਆਂ ਚੋਂ ਨਿਕਲੇ ਆ। ਤੇ ਟਾਈਮ ਹੋ ਗਿਆ ਵਾ, 6 ਵੱਜ ਗਏ ਆ। 6 ਵਜੇ ਪੂਰਾ ਦਿਨ ਚੜ੍ਹ ਜਾਂਦਾ। ਤੇ ਮੈਨੂੰ ਉੱਠੇ ਨੂੰ 5:30 ਮੈਂ ਉੱਠਿਆ ਸੀ। ਤੇ ਠਾਉਂਦਿਆਂ ਠਾਉਂਦਿਆਂ ਠਾਉਂਦਿਆਂ, ਚਾਹ ਚੂਹ ਬਣਾਉਂਦਿਆਂ 6 ਵੱਜ ਗਏ ਆ। ਇਹ ਤੇ ਆਪ ਵੀ ਅਪਡੇਟ ਹੋਣਾ, ਖਿਲਰੇ ਖੁਲਰੇ ਪਏ ਸਾਰੇ। ਤੁਹਾਨੂੰ ਬਾਅਦ ਚ ਵੀਡੀਓ ਪਾਉਣੇ ਆ। ਇਹ ਸਾਡਾ ਮਾਮਾ ਸੋਹਣ ਤੇ ਰਾਣਾ ਦੋਵੇਂ ਚਾਹ ਬਣਾਉਣ ਡਏ। ਜਹਾਜ਼ ਲੈ ਕੇ ਚੱਲੇ ਪਾਰ ਮੁੰਡੇ ਨੂੰ ਲੰਘਾਉਣ। ਹੋਰ ਕੋਈ ਬੰਦਾ ਨਹੀਂ ਹੈਗਾ ਤੇ ਆਪਾਂ ਕਿਹਾ ਆਪਾਂ ਹੀ ਲੰਘਾ ਲਿਆਉਣੇ ਆ। ਕਦੋਂ ਕੁ ਦਾ ਆਇਆ? ਅੱਜ ਪਾਣੀ ਥੋੜ੍ਹਾ ਚੜ੍ਹਿਆ, ਚੰਗਾ ਚੜ੍ਹੂ ਜਿੰਨਾ ਵੀ। ਹੁਣ ਐ ਆਨੰਦ ਨਾਲ ਸੁੱਤੇ, ਹਵਾ ਵਗਣ ਡਈ ਏ ਡੰਗਰ। ਬਾਹਰ ਵਾੜੇ ਦਾ ਇਹ ਫਾਇਦਾ, ਖੁੱਲ੍ਹੇ ਥਾਂ ਖੁੱਲ੍ਹੀ ਹਵਾ ਦਰਿਆ ਤੋਂ। ਹੁਣ ਇੱਥੇ ਹੀ ਛੱਡ ਕੇ ਲਾਗੇ ਲਾਗੇ ਚਰਦੀਆਂ ਰਹਿਣਗੀਆਂ।
ਮੰਜੇ ਤੇ ਚਾਰਪਾਈ ਨਾ ਪਾਉਣਾ।
ਉੱਤੇ ਵੇਖ ਆ ਜਾਂ ਫਿਰ ਭਿੰਡੀਆਂ ਵਾਲਿਆਂ ਨੇ, ਉਹਨਾਂ ਨੇ ਮਸੀਤਾਂ ਵਾਲਿਆਂ ਖੜਿਆ ਹੋਣਾ। ਢੱਕਣ ਲੈ ਜਾ ਅੰਦਰੇ ਹੀ, ਮੁੜ ਕੇ ਢੱਕਣ ਲੱਭਦਾ ਹਰੇ ਘੰਟੇ ਨੂੰ।
ਉਹ ਮੁੜ ਕੇ ਉੱਠ ਕੇ ਨਾ ਇਹਨੇ ਬਾਂਹ ਫੜੀ ਤੇ ਉਹਨੇ ਲੱਤ ਫੜੀ ਹੋਈ, ਇਹਨੂੰ ਐਂ ਕਰੀ ਜਾਣ, ਧੁਣਕੇ ਮਾਰੀ ਜਾਣ।
ਅੱਜ ਦੱਦ ਮਾਰਨਾ ਹੋਇਆ ਪਿਆ ਵਾ ਸਟਾਰਟ। ਗੱਟਾ ਲਿੰਬਣ ਵਾਲੀ ਮਸ਼ੀਨ ਤੇ ਉਦਣ ਦੀ ਆਪਣੀ ਜ਼ਿੰਮੇਵਾਰੀ ਆ। ਤੇ ਵਧੀਆ ਕੰਮ ਖਿੱਚੀ ਜਾਂਦੇ, ਝੋਨਾ ਵਧੀਆ ਲੱਗੀ ਜਾਂਦਾ ਵਾ। ਜੇ ਆਪਦੀ ਲੇਬਰ ਕੋਲ ਹੋਵੇ ਤੇ ਫਿਰ ਬਹੁਤ ਵਧੀਆ ਝੋਨਾ ਲੱਗ ਜਾਂਦਾ। ਹੁਣ ਲੇਬਰ ਵਾਧੂ ਹੋਇਆ ਕਰਕੇ ਝੋਨਾ ਵਧੀਆ ਨਜ਼ਾਰੇਦਾਰ ਲੱਗੀ ਜਾਂਦਾ, ਕੋਈ ਤੰਗੀ ਨਹੀਂ ਆਉਂਦੀ।
ਕੋਈ ਕੰਮ ਨਹੀਂ ਹੁਣ ਇਹਨਾਂ ਦਿਨਾਂ ਚੱਲਦਾ।
ਹਾਂ।
ਇੰਨੀ ਗਰਮੀ ਉੱਥੇ।
ਗਰਮੀ, ਹਾਂ, ਗਰਮੀ।
ਤੇ ਆਪਾਂ ਤੇ ਲੈ ਕੇ
ਭਰਾਵਾ, ਜਦੋਂ ਅਸੀਂ ਮਹਾਰਾਸ਼ਟਰ ਉੱਥੇ ਕਣਕ ਵੱਢਦੇ ਸੀ ਨਾ, ਉਹ ਉੱਥੇ ਵੇਖਣ ਵਾਲੀ ਸੀ ਧੁੱਪ।
ਹੈਂ?
100 ਗੱਡੀ ਘੱਟੋ ਘੱਟ ਚੌਲ ਵਾਲੀ ਜਾਂਦੀਆਂ ਉੱਧਰ।
ਅੱਛਾ।
ਤੇ ਸਾਰੇ ਮੁੜ ਆਉਂਦੇ। ਉਹ ਅੱਜ ਕੱਲ੍ਹ ਕੰਮ ਨਹੀਂ ਚੱਲਦਾ।
ਹਾਂ ਯਾਰ, ਆਹ ਛਾਵੇਂ ਮਾੜਾ ਜਿਹਾ ਠੰਡ ਜਿਹੀ ਪੈਂਦੀ ਆ ਤੇ ਆਪਣੇ ਪੂਰੀ ਗਰਮੀ ਹੋ ਜਾਂਦੀ ਆ।
ਉੱਥੇ ਹੈ ਰੇਤਾ ਨਿਰੀ।
ਕੰਮ ਕਰਨਾ, ਹਨੇਰੇ ਨਿਕਲ ਜਾਣਾ 4 ਵਜੇ।
ਅੱਛਾ।
ਪੱਥਰ ਨਿਰਾ ਹੈਗਾ ਉੱਧਰ, ਤਪੀ ਜਾਂਦਾ। ਮਹਾਰਾਸ਼ਟਰ ਕੋਈ ਆ ਇੰਨਾ ਸੇਕ।
ਮੁੜ ਕੇ
ਇੱਥੇ ਆਪਣੇ ਫੁੱਲ।
ਆਹ ਜਿਹੜੀ ਦਵਾਈ ਆਪਣੀ ਪਾਉਣ ਡਏ ਝੋਨੇ ਨੂੰ, ਕਿਸੇ ਵੀਰ ਦੇ ਬੂਈ ਉੱਗਦੀ ਆ ਨਾ, ਤੇ ਇੱਕ ਪੁੜੀ ਕਿੱਲੇ ਦੀ ਪੈਣੀ ਆ, ਘੋਲ ਕੇ ਪਾਣੀ ਦੇ ਵਿੱਚ 700 ml ਦੇ ਵਿੱਚ, ਤੇ ਨਾਲ ਛੱਟਾ ਦੇ ਦਿਓ। ਤੇ ਇਧਰੋਂ ਆਪਾਂ ਦਵਾਈ ਪਾਉਣ ਡਏ ਰਿਫਟ 750 ml। ਤੇ ਇਹ ਜਿਹੜੀ ਪਾਰਟੀ ਸਾਰੀ ਦਵਾਈ ਪਾਉਣ ਵਾਲੀ ਆ। ਆਹ ਭਗੌੜਾ ਸਾਡਾ। ਕਰਦੇ ਲੋਡ ਬਰਤਨ ਹੁਣ। ਗੱਫਾ ਪਾਣੀ ਫੇਰ ਆਊਗਾ ਇਹਨਾਂ ਦੇ ਵਿੱਚ। ਓਏ ਢੱਕਣ ਢੁੱਕਣ ਨਾ ਸੁੱਟ ਜੋ, ਜਿਸ ਤਰ੍ਹਾਂ ਲੱਦ ਲਏ ਜੋ। ਝੋਨੇ ਦਾ ਕੰਮ ਖਿੱਚੀ ਉਹਨੇ। ਤੇ ਹੁਣ ਆਪਾਂ ਦੂਸਰੇ ਪਲਾਟ ਵੱਲ ਨੂੰ ਰਵਾਨਾ ਹੋ ਗਏ ਆਂ। ਆਹ ਜਿਹੜੀਆਂ ਉਦੋਂ ਨਲੀਆਂ ਨੁਲੀਆਂ ਭੰਨੀਆਂ, ਸਭ ਸੁੱਕ ਸੱਕ ਗਈਆਂ। ਆਹ ਆਪਣਾ ਦੂਸਰਾ ਪਲਾਟ ਆ ਇੱਧਰ, ਇੱਥੇ ਕੰਮ ਅੱਜ ਸ਼ੁਰੂ ਹੋ ਗਿਆ ਵਾ। ਫਿਰ ਇਹਦੀਆਂ ਹੁਣ ਤੁਹਾਨੂੰ ਪ੍ਰੋਪਰ ਵੀਡੀਓ ਪਾਇਆ ਕਰਾਂਗੇ, ਕਿਉਂਕਿ ਹੁਣ ਤਰੀਕ ਜਿਹੜੀ ਆ ਝੋਨੇ ਵਾਲੀ ਆ ਗਈ ਆ। ਅੱਗੇ ਥੋੜ੍ਹਾ ਜਿਹਾ ਡਰ ਲੱਗਦਾ ਸੀ, ਤੇ ਹੁਣ ਆਪਾਂ ਪ੍ਰੋਪਰ ਵੀਡੀਓ ਬਣਾ ਕੇ ਤੁਹਾਨੂੰ ਸਾਰੀਆਂ ਪਾਇਆ ਕਰਾਂਗੇ। ਤਾਂ ਤੇ ਯਾਰ ਕੁਛ ਨਹੀਂ ਜੇ। ਆਹ ਆਪਣਾ ਪਲਾਟ ਵਾਹ ਤਾ ਵਾ, ਇੱਧਰ ਚਲਾਵਾਂਗੇ ਕੰਮ ਬਾਅਦ ਦੇ ਵਿੱਚ। ਆਹ ਸਾਰਾ ਅੱਗੋਂ ਕੇ ਲਾਉਣੇ ਹੁਣ। ਗੱਲ ਕਾਹਦੀ ਵੀ ਹੁਣ ਕੰਮ ਪੂਰਾ ਲੀਹ ਤੇ ਆ। ਹੁਣ ਇੱਥੇ ਆਪਣਾ ਰਹਿ ਗਿਆ ਦਰਿਆ ਤੋਂ ਪਾਰ ਸਾਰਾ ਖਿੱਚ ਖੁੱਚ ਕੇ, ਤੁਸੀਂ ਲਾ ਲਓ ਹਿਸਾਬ ਵੀ ਰੱਬ ਤੇਰਾ ਭਲਾ ਕਰੇ, 100 ਕਿੱਲੇ ਦੇ ਲਾਗੇ ਬੰਨੇ ਰਹਿ ਗਈ ਹੈ ਪੱਧਰ ਕਰਨ ਵਾਲੀ। ਆਹ ਆਪਾਂ ਸੁੱਕੇ ਕੱਦ ਤੇ ਲਾਈ ਦਾ ਝੋਨਾ, ਜਦੋਂ ਕੰਪਿਊਟਰ ਵੱਜ ਗਿਆ, ਇਹਨੂੰ ਏਦਾਂ ਹੀ ਕੰਪਿਊਟਰ ਦੇ ਉੱਤੇ ਸੁਹਾਗਾ ਮਾਰ ਕੇ ਲਾ ਦੇਣਾ ਵਾ। ਬਾਕੀ ਸਾਰੀ ਪੈਲੀ ਤਿਆਰ ਹੋ ਗਈ ਆ। ਆਵੇ ਭਾਜੀ ਹੁਣਾਂ ਖਪੋਲਿਆ, ਭਾਈ ਪੁੱਠੇ ਕੰਮ ਸਾਰੇ ਤੇਰੇ ਕੋ ਆ।
ਤੂੰ ਨਾ ਕੋਈ ਸਿੱਧਾ ਕੰਮ ਕਰੀਂ। ਐਡੀ ਤਗੜੀ ਵੱਟ ਨਹੀਂ ਨਾ ਟੱਪਣੀ ਇਹਨੇ। ਚਲੋ ਪਾਓ। ਇਹ ਪੈਣਾ ਨਹੀਂ ਤੇਰਾ ਯਾਰ, ਵੱਡਾ ਪਾ ਲਾ ਘੁਮਾ ਕੇ ਸੰਗਲ, ਬਸ ਉਧਰਲੇ ਬੰਨੇ ਪਾ ਦੇ। ਆ ਵੱਟਾਂ ਵੁੱਟਾਂ ਦੇ ਬੂਟੇ ਬਾਟੇ ਵਾਹੇ ਨਹੀਂ ਅਜੇ ਇਹਨਾਂ। ਬਸ ਇਦਾਂ ਹੀ ਪਾ ਦੇ, ਬਸ ਦੋਹਰਾ ਕਰਕੇ ਹੀ। ਥੱਲੇ ਲਾ ਤਾ, ਇੰਨਾ ਥੱਲੇ ਨਾ ਬੂਟੇ ਦੇ ਉੱਤੇ ਲਾਇਆ ਕਰ ਟਰੈਕਟਰ, ਥੱਲੇ ਬੈਰਿੰਗ ਟੁੱਟ ਜਾਣਾ ਮੁੜ ਕੇ। ਦੋਹਰਾ ਪਾ ਲਿਆ ਬਸ, ਇਧਰੋਂ ਘੁਮਾ ਕੇ ਇਹਦੇ ਵਿੱਚ ਸਿੱਧਾ ਗੁੱਲਾ ਪੈ ਜਾਣਾ ਮੈਨੂੰ ਸ਼ੱਕ। ਪੈ ਜਾਊਗਾ ਗੁੱਲਾ। ਖਿੱਚ ਦੇ ਕੰਮ, ਤੇਰਾ ਕੰਮ ਢਿੱਲਾ ਜਿਹਾ ਜਾਪਦਾ ਮੈਨੂੰ।
ਸਾਰਾ ਦਿਨ
ਮੈਨੂੰ ਦੱਸ ਦਿੰਦਾ, ਮੈਂ ਟਰੈਕਟਰ ਘੱਲ ਦਿੰਦਾ ਕੋਈ ਨਾ ਕੋਈ। ਚੱਲ। ਆ ਰਿਹਾ ਵਾ 75 ਦੇ ਮਗਰ। ਲੈ ਵੀ, ਇੰਨਾ ਹੀ ਕੰਮ ਰੇਤ ਦਾ ਕੰਮ ਹੁੰਦਾ ਵਾ। ਥੋੜਾ ਜਿਹਾ ਹੀ ਵੀ ਰੇਤ ਨੇ ਸਿਰਫ ਟਰੈਕਟਰ ਨੂੰ ਜੈਕ ਮਾਰਿਆ ਹੁੰਦਾ। ਨਿਕਲ ਗਿਆ ਘੋੜਾ ਆਪਣਾ ਹੁਣ ਵਧੀਆ ਤਰੀਕੇ। ਬਸ ਚੱਲ। ਆ ਛੋਟਾ ਟੋਚਨ ਉੱਤੇ ਰੱਖ ਲਾ, ਰੇਤ ਰੂਤ ਦੇ ਕੰਮ ਆ ਉਹਦੇ ਉੱਤੇ ਰੱਖ ਲਾ, ਕਿਤੇ ਲੋੜ ਪੈ ਜੇ ਤੇ।
ਟੋਚਨ ਹੁੰਦਾ ਮੈਂ ਕੱਢ ਲੈਣਾ ਸੀ, ਕਿਤੇ ਚਾਚੇ ਨੂੰ ਕਿਹਾ ਸੀ, ਟੋਚਨ ਹੀ ਨਹੀਂ ਹੈਗਾ ਇਹਨਾਂ ਦੇ।
ਆਹ ਇੱਕ ਪਲਾਟ ਆਪਣਾ ਇਹਨੂੰ ਲਾਉਣਾ। ਸਾਰੇ ਵੇਖ ਕੇ ਹੌਲੀ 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 ਕੰਮ ਕਰ ਦੇਣਾ ਸ਼ੁਰੂ। ਜਿੱਦਾਂ ਆਇਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਖਿੱਚ ਕੇ ਰੱਖਾਂਗੇ। ਤੇ ਹੁਣ ਆਪਾਂ ਨੂੰ ਤਲਵੰਡੀ ਚੌਧਰੀਆਂ ਤੋਂ ਤਲਵੰਡੀ ਭਾਈ, ਤਲਵੰਡੀ ਭਾਈ ਜਿੱਥੇ ਆਪਣੇ ਪੰਜਾਬ ਦਾ ਥੰਮ੍ਹ ਆ, ਸਾਧਨ ਸੂਧਨ ਬਣਦੇ ਰਾਜਾ ਕੰਪਨੀ ਵਾਲੇ ਵੀਰ, ਉਹ ਨਾਲੇ ਤੇ ਆਪਾਂ ਨੂੰ ਮਿਲਣ ਆਉਂਦੇ ਆ ਤੇ ਨਾਲੇ ਥੋੜਾ ਜਿਹਾ ਉਹਨਾਂ ਨੂੰ ਕੰਮ ਹੀ ਆਪਣੇ ਤਾਈਂ ਉਹ ਕਰਨਗੇ। ਤੇ ਹੁਣ ਉਹਨਾਂ ਨੂੰ ਲੈ ਕੇ ਆਉਨੇ ਆ, ਨਾਲੇ ਚਾਹ ਪਾਣੀ ਛਕਾਉਨੇ ਆ। ਇਹਨੂੰ 3 ਸਾਲ ਹੋ ਗਏ। ਕੋਈ ਅਜੇ ਐਰਕੀ ਬਸ ਇਹਦੀਆਂ ਸੀਲਾਂ ਸੂਲਾਂ ਪਵਾਈਆਂ, ਬਾਕੀ ਕੋਈ ਇਹਦੀ ਕੋਈ ਮਗਰ ਜਾਣ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਇਹਦਾ ਤੁਸੀਂ ਵੇਖਿਓ, ਇੱਕ ਤੇ ਆਹ ਚੀਜ਼ ਵੱਡੀ ਕਰ ਦਿਓ, ਤੇ ਜੇ ਤੁਸੀਂ ਜੈਕ ਲਾਉਣਾ ਆ ਤੇ ਉਹਦਾ ਰੇਤਲੇ ਵਾਹਣ 'ਚ ਬੈਨੀਫਿਟ ਹੈਗਾ।
ਇਹ ਹੁਣ ਇਹਦਾ ਫਿਕਸ ਹੀ ਆ, ਮਤਲਬ ਜਿਵੇਂ ਆਹ
ਇਹ ਫਿਕਸ ਵਾ ਨਾ, ਇਹ ਤੇ ਆਪਣਾ ਤੁਸੀਂ ਲਾਓ ਵੀ ਉਸੇ ਜੈਕ ਤੋਂ ਹੁੰਦੀ ਆ, ਉਹਦੇ ਲੱਗਦਾ ਇੱਥੇ ਜੈਕ ਭਾਜੀ। ਆਹ ਚੀਜ਼ ਪੂਰੀ ਫਿਕਸ ਹੋ ਗਈ, ਉਹਨੇ ਆਹ ਚੀਜ਼ ਜਿਹੜੀ ਇਕੱਲੀ ਚੁੱਕਣੀ ਆ।
ਉਹਦਾ ਕੀ ਬੈਨੀਫਿਟ ਬਣਦਾ?
ਉਹਦਾ ਬੈਨੀਫਿਟ ਇਹ ਆ, ਜਿਸ ਤਰ੍ਹਾਂ ਹੁਣ ਤੁਹਾਨੂੰ ਮੈਂ ਚਲਾ ਕੇ ਦਿਖਾਉਣਾ ਉੱਥੇ, ਜਦੋਂ ਆਪਾਂ ਇਹਨੂੰ ਚੁੱਕਦੇ ਆ ਨਾ, ਉਹ ਥੱਲੜੇ ਬੰਨੇ ਚੜ੍ਹੇਗਾ ਵੱਟ ਦੇ ਵਿੱਚ, ਉਹਨੇ ਵੱਟ ਦੀ ਥੱਲੜੀ ਮਿੱਟੀ ਚੁੱਕ ਕੇ ਚਾੜ੍ਹਦੀ ਨਾ, ਜਦੋਂ ਮਿੱਟੀ ਟਿਕ ਗਈ, ਉਹ ਜਿਹੜਾ ਥੱਲੇ ਆਪਣਾ ਟੋਆ ਪੈ ਗਿਆ, ਉਹ ਮਿੱਟੀ ਝਲਕ ਜਾਂਦੀ ਰੇਤਲੇ।
ਇਹ ਨਾਲ ਹੀ ਉੱਠ ਖੜਦਾ।
ਹਾਂ, ਇਹ ਨਾਲ ਹੀ।
ਇਹ ਥੱਲੇ ਜਾਣਾ ਚਾਹੀਦਾ।
ਇਹ ਵੱਖਰਾ ਵਰਕ ਕਰੇ, ਜਦੋਂ ਆਪਾਂ ਵਿੱਚ ਇਹਨੂੰ ਲਾ ਤਾ ਵੱਟ ਦੇ ਨਾਲ, ਇਹ ਵੱਖਰਾ ਚੱਲੀ ਜਾਵੇ। ਆਹ ਜਿਹੜੀ ਉਚਾਈ ਜਿਹੜੀ ਆ ਨਾ, ਇਹ ਵੱਖਰੀ।
ਮਤਲਬ ਇਹ ਉੱਚੀ ਜਾਵੇ ਯਾਰ, ਕਹਿਣ ਦਾ ਮਤਲਬ ਆ, ਇਹਨੇ ਕੱਲਾ ਪੋਚਣਾ ਹੀ ਆ।
ਇਹ ਪੋਚੇ ਦੇ
ਜਿੰਨੀ ਉਧਰੋਂ ਮਿੱਟੀ ਵੱਧ ਚੜ੍ਹਾਈ ਜਾਂਦਾ, ਉੱਚੀ ਹੋਈ ਜਾਵੇ।
ਉੱਚੀ ਕਰੀ ਜਾਵੇ, ਉਹ ਇਹਨੇ ਇਹ ਵਰਕ ਕਰਨਾ।
ਬਸ ਨਿਸ਼ਾਨੀ ਲਾ, ਵੇਖ ਕਿੰਨੇ ਚੱਕਰ ਦੂਜੇ ਦੇ।
Good job.
ਉੱਤੇ ਨਿਸ਼ਾਨੀ ਲਾਈ ਮਾੜੀ।
ਚੱਲਦਾ ਪੁੱਠਾ।
ਤੁਸੀਂ ਚਲਾਇਆ ਕਿੱਦਾਂ ਮੈਨੂੰ ਦੱਸੋ।
ਆਇਆ ਹੀ ਬਲਬ ਉੱਡਾ ਕੀ ਹੈ ਯਾਰ?
ਤੁਸੀਂ ਚਲਾਇਆ ਕਿੱਦਾਂ ਵਾ?
ਆਇਆ ਵੀ ਉੱਡਾ ਕੀ ਆ ਉਹ।
ਮੇਰਾ ਚੈਨਲ ਆ, ਮੈਂ ਤਾਂ ਬਣਾ ਸਕਦੇ ਨਾ ਆਪਾਂ। ਹਾਂ। ਵੀ ਉਹਦੇ ਵਿੱਚ ਕੀ ਆਪਾਂ ਬਣਾਉਨੇ ਆ ਵੀ ਆਂਡੇ ਸਾਰੇ ਨਹੀਂ ਖਾਣੇ ਆਪਾਂ, ਕੱਲਾ ਕੱਲਾ ਆਂਡਾ ਖਾ ਲਈਏ, ਉਹਦਾ ਸਵਾਦ ਆਊ। ਮੈਂ ਇਹਨਾਂ ਵੀਰਾਂ ਨੂੰ ਆਖਿਆ ਸੀ ਮੇਹਰ ਵਾਲਿਆਂ ਨੂੰ, ਮੈਂ ਕਿਹਾ ਯਾਰ ਤੁਸੀਂ ਲੈ ਜਾਓ ਕਾਪੀ, ਪਰ ਨਾ ਥੋੜ੍ਹਾ ਜਿਹਾ ਰੱਖਿਓ ਜ਼ਰੂਰ। ਪਰ ਉਹਨਾਂ ਸਿਰਾ ਹੀ ਲਾ ਤੀ, ਮੈਨੂੰ ਕਈ ਹੋਰ ਦੱਸਤਾ ਜਦੋਂ ਮੈਂ
ਉਸ ਗੱਲ ਤੋਂ।
ਅਸੀਂ ਬਾਈ, ਸਾਡੇ ਮਾਂ ਪਿਓ ਨੇ ਬੜਾ ਸਟਰਗਲ ਕੀਤਾ, ਇੰਨੀ ਕਮਾਈ ਕੀਤੀ ਨਾ।
ਕਰਨੀ ਪੈਂਦੀ ਬਾਈ ਇਹ।
ਜਿਹੜਾ ਆਪਣਾ ਆਹ ਵੱਡਾ ਬ੍ਰਦਰ ਹੈ ਨਾ, ਉਹ ਜਿਹੜਾ ਉਹਦਾ ਡੈਡੀ ਨੇ, ਤੁਸੀਂ ਹਿਸਾਬ ਲਾਓ ਵੀ ਚਲੋ ਕਹਿਣਾ ਨਹੀਂ, ਅਸੀਂ 70,000 ਦਾ ਫੋਰਡ ਲਿਆ ਸੀ, ਉਹਨੇ ਸਾਨੂੰ ਲੈ ਕੇ ਤੇ ਹਿਸਾਬ ਲਾ ਲਓ ਸਿੱਧਾ ਨਾ, ਉਦੋਂ 10 ਰੁਪਈਏ ਹਲਾਂ ਦੀ ਵਾਹੀ ਹੁੰਦੀ ਸੀ। ਜਿੰਨਾ ਚਿਰ ਟਰੈਕਟਰ ਫ੍ਰੀ ਨਹੀਂ ਹੋਇਆ, ਓਨਾ ਚਿਰ ਘਰੇ ਨਹੀਂ ਸੀ। ਫ੍ਰੀ ਕਰਕੇ 1000 ਨੂੰ ਕਿੱਲਾ ਜ਼ਮੀਨ ਸੀ ਤੇ 70,000 ਰੁਪਈਆ ਹਿਸਾਬ ਲਓ ਵਾਹ ਕੇ ਤੇ 10 ਕਿੱਲੇ ਪੈਲੀ ਦੇ। ਫੇਰ ਚਲੋ ਐਸੀ ਕਿਰਪਾ ਮਾਲਕ ਦੀ ਹੋਈ, ਹੁਣ ਆਪਾਂ 500 ਕਿੱਲੇ ਦੀ ਵਾਹੀ ਆ, ਸੈਲਰ ਵਾ, ਆੜ੍ਹਤਾਂ ਵਾ, ਸਪੇਅਰ ਪਾਰਟ ਵਾ, ਸਾਰਾ ਸਿਸਟਮ ਹੈਗਾ। ਤੇ ਡਿਊਟੀਆਂ ਜਿੱਦਾਂ ਤੁਸੀਂ ਆਂਹਦੇ ਨਾ, ਸਭ ਵੰਡੀਆਂ। ਬਸ। ਅਸੀਂ ਤਿੰਨ ਭਰਾ ਵਾਹੀ ਕਰਦੇ ਆ, ਵੱਡਾ ਭਰਾ ਸੈਲਰ 'ਚ ਆ, ਇੱਕ ਸਾਡੇ ਤੋਂ ਛੋਟਾ ਵਾ, ਉਹ ਦੁਕਾਨਾਂ ਤੇ ਆ। ਪੈਸੇ ਟਕੇ ਦਾ ਸਿਸਟਮ ਉਹਦੇ ਕੋਲ, ਜਿੰਨੀ ਲੋੜ ਅਸੀਂ ਆਖ ਦੇਣਾ ਖਾਤੇ 'ਚ ਆ ਜਾਣੇ, ਵਾਧੇ ਅਸੀਂ ਕਰਨੇ। ਸਾਰੀ ਜੁਆਇੰਟ ਫੈਮਿਲੀ, ਰੋਟੀ ਪਾਣੀ ਸਾਡਾ ਘਰ ਦੀਆਂ ਬੀਬੀਆਂ ਸਿਸਟਮ।
ਤਾਂ ਹੀ ਆ ਨਾ ਵੀ ਉਹ ਹਜੇ ਇੱਥੇ ਚੈਨ ਆ।
ਸਾਡੇ ਕੋਲ ਤੇ ਗੇਅਰ ਹੋਣੇ ਹੀ ਆ। ਨੂਰ, ਇੱਕ ਫੋਟੋ ਕਰਦੀਂ ਪੁੱਤ ਵੀਰਾ। ਹੁਣ ਸਾਰੇ ਚਾਲੂ ਚੂਲੂ ਹੋ ਗਿਆ। ਉਹ ਬੈਟਰੀ ਇਹ ਕਾਹਤੋਂ ਬਦਲਣ ਡਿਆ ਹੁਣ?
ਇਹ ਬਦਲਣੀ ਪੈਣੀ ਭਾਜੀ।
ਇਹ ਵੀ ਸਟਾਰਟ ਹੋਣੋਂ ਹਟ ਗਿਆ।
ਰਾਤ ਨੂੰ ਚੱਲਣਾ ਵਾ ਤੇ ਇਹ ਟਰੈਕਟਰ ਖੜਾਉਣਾ ਵਾ। ਉਹਦਾ ਕੰਮ ਥੋੜ੍ਹਾ ਹੈਗਾ ਰਾਤ ਦਾ।
ਕੀ ਕਰਨਾ ਵਾ?
ਵੱਟਾਂ ਪਾਉਣੀਆਂ ਯਾਰ, ਵੱਟ ਪੈਕ ਕਰਾਇਆ।
ਤੇ ਉਹ 575 ਲੈ ਜਾ। ਕਿਹੜਾ? ਉਹ ਦੂਜਾ ਜਿਹੜਾ ਕੰਪਨੀ ਵਾਲਾ ਖਲੋਤਾ।
اوہ ٹریکٹر مساں تے سٹارٹ کیتا اودوں دا، فیر اوداں نہیں ہوندا۔
چلو، ہن اپنیاں لیبراں پٹن ڈئیاں پنیری، کھچی آؤندے کم نوں سارے۔ ایس ویلے تھاں تھائیں اوہ ٹریکٹر دتا پکا ای ایہناں نوں، بس آپو اپنی پنیری اپنے آپ ای ڈھو کے نا سارے رکھ دینی وا۔ جھونا تقریباً واہوا کھچیا گیا کم ہن۔ تے اج اپنے جیہڑے تلونڈی بھائی توں راجے ویر ہونی تے اوہ آپاں نوں ملن آئے سپیشل، اپنی سورگاں دی پوری موٹر ویکھن آئے آ، نالے اپنے نال سادھناں سودھناں نوں ویکھ کے گئے وی جیہدے نال چلو ایداں ہوندا وی کئی وار بندے دا پریم بن جاندا بہت تے ودھیا لگے بندے نائس، وی جداں پہلی وار کسے نال ملیے تے کوئی اوپرا نہیں لگا، ایں لگا وی جیویں آپدے ای ویر آئے ہوندے۔ تے ویکھ ووکھ کے سارا پروجیکٹ گئے اپنے۔ تے اوہناں وی اک وٹاں والی مشین تیار کیتی آ، بہت سوہنی، مینوں دکھائیاں ویڈیو ووڈیو، ودھیا مارکیٹ دے وچ، کیونکہ جے تلونڈی بھائی جندرا بن گیا تے سمجھ لو چار چفیرے کامیاب ہو گیا۔ اوئے اوہناں دا نہیں رہ گیا۔ ہن سارے ویر آپو اپنا کم نبیڑ کے تے اوہ وی تھک گیا تے ہن سارے آپو اپنیاں ڈیوٹیاں تے فیر پہنچاں گے۔ تے اج ویراں نے فارم تے آئے تے ودھیا لگا۔ چلو ایداں ودھیا ودھیا ویراں نال ملدے رہیے تے پریم بندا رہوے تے چلو زندگی دے وچ لے کے کی جانا، صرف ایہو خوشی آ وی ملن ورتن چلو ودھیا ہو جے، بندہ کتے آئے گیا چنگے طریقے نال بولے بلاوے، صرف ایہو رہ گیا، کیونکہ پیسہ جیہڑا وا اوہ تے دنیا تے بہت لوک کمائی وی جاندے آ تے کماؤنا وی آ۔ صرف دنیا توں جیہڑا آپاں لے جانا وی اک دوجے نال ملن ورتن۔ ہن آہ ساڈا چاچا وا۔ چاچا، کنی عمر ہو گئی آ؟ 60 سال دے لاگے بنے ہو گیا تے اپنے نال ودھیا۔ جو میں نا شروع توں اپنے نال ای آ تے پریم لے کے کچھ نہیں جانا۔ ایہو جیہے ਬੰਦੇ ਨਾਲ ہون نا تے ادھا فکر فاقہ مکیا ہوندا۔ ایہنے وی بہت زیادہ سٹرگل کیتی، ایداں ਬੰਦੇ ਨਾਲ ہون تے ہن چلو منہ تے وڈیائی نہیں کرنی چاہیدی۔ جدوں تے کم تے ہووے سانوں کوئی وی ٹریکٹر ٹروکٹر دی کوئی تکلیف نہیں ہوندی، پتا ہوندا وی ایہنے سارا کم کر دینا۔ ہن ایس ویلے نہا کے باؤ بنیا وا۔ گن سکھے دا ایہہ فائدہ ہوندا، جے نہ سکھیا ہوندا تے اج کسے نے ہے نا آکھنا نہیں وی آ جا۔ تے گن سکھیا ہووے، بھاویں بندہ بڈھے ویلے ٹریکٹر واہ کے وی آپدا جیہڑا وا ودھیا گزارا کر سکدا۔ محنتی آ بندہ، ساری عمر محنت کر کے کسے اگاڑی ہتھ نہیں اڈیا۔
ਮੈਨੂੰ ਸ਼ੱਕ ਵੀ ਇਹ ਦੱਸਦਾ ਸੀ ਵੀ ਜਿੱਦਣ ਮੈਂ ਆਹਲੀ ਦੇ ਵਿੱਚ ਆਇਆ ਸੀ ਤੇ ਅਸੀਂ ਤੇ ਚਲੋ ਜੰਮੇ ਵੀ ਨਹੀਂ ਉਦੋਂ, ਤੇ ਉਦੋਂ ਤਰਪਾਲ ਪਾ ਕੇ ਬੰਨ੍ਹ ਦੇ ਉੱਤੇ, ਤੇ ਅੱਜ ਇਹਦੇ ਘਰੇ ਜਾਈਏ ਤੇ ਦੋ ਕਮਰੇ, ਰਸੋਈ, ਲੈਟਰਿਨ, ਬਾਥਰੂਮ ਪਾ ਕੇ ਆਪਦੀ ਵੀ ਹੱਥੀਂ ਮਿਹਨਤ ਕਰਕੇ, ਇਹ ਨਹੀਂ ਆ ਵੀ ਕਿਸੇ ਤੋਂ ਠੱਗੀ ਮਾਰ ਲਈ ਜਾਂ ਕੁਛ ਵੀ, ਸਾਰੀ ਉਮਰ ਟਰੈਕਟਰ ਚਲਾਇਆ ਬਹੁਤ ਵਧੀਆ। ਚਲੋ ਹਰ ਇੱਕ ਬੰਦੇ 'ਚ ਐਬ ਵੀ ਹੁੰਦੇ ਆ ਤੇ ਗੁਣ ਵੀ ਹੁੰਦੇ ਆ। ਜਿਹੜੇ ਗੁਣ ਵਾ ਨਾ, ਉਹ ਬੰਦੇ ਦੇ ਐਬਾਂ ਨੂੰ ਜਿਹੜੇ ਆ ਲੁਕੋ ਲੈਂਦੇ ਆ, ਜੇ ਆਪਣੇ ਵਿੱਚ ਚੰਗੇ ਗੁਣ ਹੋਣ। ਤੇ ਵਧੀਆ ਮਿਹਨਤ ਕਸ਼ ਬੰਦਾ ਵਾ। ਆਹ ਆਪਣਾ ਜੋਬਨ ਤੁਸੀਂ ਸਿਆਣਦੇ ਹੀ ਆ ਵੀ ਬਹੁਤ ਜ਼ਿਆਦੀ ਮਿਹਨਤ ਕਰਨ ਡਿਆ ਕੋ ਹੁਣ। ਸ਼ਿਵਾ ਢੋਟੀ ਸਾਹਿਬ ਆਪਣੇ ਥੱਕ ਗਏ ਅੱਜ, ਇਹ ਬਹੁਤ ਛੇਤੀ ਥੱਕ ਜਾਂਦਾ ਹੁਣ। ਤੇ ਬਾਕੀ ਸਾਰੇ ਬੰਦੇ ਹੁਣ ਆਪੋ ਆਪਣੇ ਹੁਣ ਗੱਫਾ ਪਾਣੀ ਛਕ ਕੇ ਤੇ ਸੌਵਾਂਗੇ। ਤੇ ਅਸੀਂ ਵੀ ਹੁਣ ਬਸ ਸਵੇਰੇ ਫੇਰ ਉੱਠਾਂਗੇ, ਇਹੋ ਇੱਟ ਕੁਹਾੜੀ ਇਹੋ ਚੱਲੀ ਜਾਣੀ ਕੰਮ ਕਾਜ। ਤੇ ਬਾਕੀ ਤੁਹਾਡੇ ਨਾਲ ਜਿਹੜੀਆਂ ਗੱਲਾਂ ਕਰਦੇ ਆ ਵੀ ਜਦੋਂ ਕੋਈ ਵੀਰ ਮਿਲਣ ਆਉਂਦਾ ਵਾ ਤੇ ਬਹੁਤ ਵਧੀਆ ਲੱਗਦਾ ਵਾ, ਕਿਉਂਕਿ ਜੇ ਕੋਈ ਚੰਗੀਆਂ ਗੱਲਾਂ ਵਾਹਿਗੁਰੂ ਕਢਾਉਂਦਾ ਵਾ ਚੰਗੇ, ਕਿਉਂਕਿ ਸਾਰੀ ਕਿਰਪਾ ਉਹਦੀ ਹੁੰਦੀ ਆ। ਜਿਹੜੀਆਂ ਗੱਲਾਂ ਬਾਤਾਂ ਜਾਂ ਕੁਛ ਵੀ ਇਨਸਾਨ ਦੇ ਮੂੰਹੋਂ ਵਡਿਆਈ ਕਰਾਉਣੀ ਤੇ ਉਹ ਵੀ ਪਰਮਾਤਮਾ ਨੇ ਕਰਾਉਣੀ, ਜੇ ਬੁਰਿਆਈ ਕਰਾਉਣੀ ਤੇ ਉਹ ਵੀ ਪਰਮਾਤਮਾ ਨੇ ਕਰਾਉਣੀ। ਬੰਦੇ ਦੇ ਵੱਸ ਕੁਛ ਨਹੀਂ ਹੁੰਦਾ। ਜਿਹੋ ਜਿਹਾ ਇਨਸਾਨ ਦੀ ਸੋਚ ਹੋਊਗੀ, ਉਹੋ ਜਿਹੇ ਜ਼ਰੀਏ ਬਣਦੇ ਜਾਣੇ, ਉਹੋ ਜਿਹੇ ਬੰਦੇ ਮਿਲਦੇ ਜਾਣੇ, ਆਪਣੇ ਆਪ ਆਟੋਮੈਟਿਕ ਤਰੱਕੀ ਹੁੰਦੀ ਜਾਣੀ। ਸਿਰਫ ਆਪਣੀ ਧਰਤੀ ਦੇ ਨਾਲ ਜੁੜੇ ਰਹੋ, ਆਪਦੇ ਵਿੱਚ ਹੰਕਾਰ ਨਾ ਪੈਦਾ ਕਰੋ। ਗੁਰਬਾਣੀ ਪੜ੍ਹੋ ਜਿੰਨੀ ਵੀ ਪੜ੍ਹੀ ਜਾਵੇ। ਤੇ ਜ਼ਰੂਰੀ ਨਹੀਂ ਆ ਵੀ ਹੁਣ ਕੰਮ ਛੱਡ ਕੇ ਆਪਾਂ ਆਖੀਏ ਵੀ ਹੁਣ ਅਸੀਂ ਕਰਨਾ ਵਾ। ਕੰਮ ਕਰਦਿਆਂ ਕਰਦਿਆਂ ਵੀ ਆਪਾਂ ਗੁਰਬਾਣੀ ਪੜ੍ਹ ਸਕਦੇ ਹਾਂ, ਆਪਾਂ ਨੂੰ ਕੋਈ ਰੋਕ ਟੋਕ ਨਹੀਂ। ਸਿਰਫ ਪਰਮਾਤਮਾ ਨੂੰ ਯਾਦ ਰੱਖੋ ਤੇ ਸਾਰਿਆਂ ਬੰਦਿਆਂ ਨਾਲ ਪ੍ਰੇਮ ਪਿਆਰ ਨਾਲ ਰਹੋ, ਕੋਈ ਈਰਖਾ ਨਾ ਰੱਖੋ ਤੇ ਖੁਸ਼ ਰਹੋ, ਚੜ੍ਹਦੀ ਕਲਾ ਰਹੋ। ਹੋਰ ਨਿਸ਼ਾਨ ਭਾਜੀ, ਤੁਸੀਂ ਦੱਸੋ ਕੋਈ ਆਪਦਾ ਵਿਚਾਰ।
ਸਾਡਾ ਕੰਮ ਸੈੱਟ ਆ ਪੂਰਾ ਭਾਜੀ।
ਚੱਲਣ ਡਿਆ ਕੰਮ ਪੂਰਾ?
ਕੰਮ ਪੂਰਾ ਤੀਰ ਚੱਲਿਆ, ਬੰਦੇ ਸਿੱਧੇ।
ਬਾਬਾ ਜੀ, ਮੇਰਾ ਬੰਦਾ ਨਹੀਂ ਕੋਈ ਹੈਗਾ ਜੀ।
ਆ ਜਾਓ ਮਹਾਂਪੁਰਸ਼ੋ, ਬਹਿ ਜਾਓ। ਥੱਕ ਗਏ ਆ?
ਬਹੁਤ ਜ਼ਿਆਦਾ।
ਕੋਈ ਗੱਲ ਹੀ ਨਹੀਂ।
ਲਿਬੜ ਹੀ ਜ਼ਿਆਦਾ ਜਾਂਦੇ, ਥੱਕਦੇ ਨਹੀਂ ਉਹਨਾਂ।
ਆ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਪਰ ਇਹਦਾ ਮੈਂ ਹਿਸਾਬ ਲਾਇਆ, ਇਹ ਆਡਾਂ ਊਡਾਂ ਤੇ ਨਾ ਇਹਦੀ ਦ੍ਰੇਸ਼ੀ ਜਿਹੀ ਬੜੀ ਵੇਖ ਕੇ ਅੱਜ।
ਗਿੱਜਾ ਵਾ ਵੀ ਆਪਣੀਆਂ ਸਾਰੀਆਂ 10 ਦੀਆਂ ਸਮਰਸੀਬਲ ਚੱਲਣ ਡਈ।
ਹਾਂ, ਇਹ ਤਾਂ ਗੁਰੂਆ ਗੁੱਠਾਂ ਗੱਠਾਂ ਜੀਆਂ ਐ।
ਇੰਜਣ ਆਪਣੇ ਨਿੱਕੇ ਨਿੱਕੇ।
ਮਾਣਾ ਭਾਜੀ ਬਾਡੀ ਬਿਲਡਰ ਆਪਣੇ।
ਉਹ ਭਾਜੀ।
ਨਾ ਆਂਦੀ ਤੇ ਅੱਜ ਉੱਧਰ ਚੇਂਜ ਹੋ ਗਈ।